ਪਿੰਡ ਦੇ ਅੰਦਰ ਵੱਖ-ਵੱਖ ਤਿੰਨ ਪਿੰਡਾਂ ਤੋਂ ਪਹੁੰਚੇ ਭਿਆਨੋ ਦੇ ਭਰਾਓ ਤੁਹਾਡਾ ਸਭ ਦਾ ਸ਼ੁਕਰੀਆ ਜੀ ਆਇਆਂ ਨੂੰ ਤੁਸੀਂ ਅੱਜ ਇਸ ਸਮਾਗਮ ਦੇ ਵਿੱਚ ਪਹੁੰਚੇ ਮੇਰੇ ਨਾਲ ਸਾਡੇ ਡਿਊਟੀ ਕਮਿਸ਼ਨਰ ਪਠਾਨਕੋਟ ਦਿੱਤਿਆ ਉਪਾਲ ਜੀ ਜਿਹੜੇ ਲਗਾਤਾਰ ਮੇਰੇ ਨਾਲ ਸਾਡੀ ਟੀਮ ਦੇ ਨਾਲ ਉਸ ਸੋਖੀ ਘੜੀ ਦੇ ਵਿੱਚ ਕੰਦੇ ਨਾ ਕੰਦਾ ਮਲਾ ਕੇ ਰਹੇ ਨੇ ਔਰ ਸਾਡੇ ਨੌਜਵਾਨ ਐਸ ਡੀ ਐਮ ਪਠਾਨਕੋਟ ਹਰਕੇਸ਼ ਮੀਨਾ ਜੀ ਇਹ ਵੀ ਪੂਰੀ ਤੰਦਈ ਦੇ ਨਾਲ ਇਹਨਾਂ ਨੇ ਉਸ ਸਮੇਂ ਦੇ ਵਿੱਚ ਆਪਣਾ ਫਰਜ਼ ਨਿਭਾਇਆ ਸਾਡੇ ਪੁਲਿਸ ਦੇ ਅਧਿਕਾਰੀ ਸੇਵਾਨ ਔਰ ਸਾਡੇ ਵੱਖ-ਵੱਖ ਪਿੰਡਾਂ ਤੋਂ ਆਏ ਸਰਪੰਚ ਸਾਹਿਬਾਨ ਆਮ ਆਦਮੀ ਪਾਰਟੀ ਦੇ ਵਲੰਟੀਅਰ ਆਗੂ ਸਾਥੀ ਔਰ ਅੱਜ ਦਾ ਇਹ ਸਮਾਗਮ ਮੁੱਖ ਤੌਰ ਤੇ ਜਿਹੜਾ ਪਿਛਲੇ ਦਿਨਾਂ ਦੇ ਅੰਦਰ ਅਸੀਂ ਸਾਰੇ ਪੰਜਾਬ ਦੇ ਲੋਕਾਂ ਨੇ ਦਰਦ ਹੰਡਾਇਆ ਉਸ ਸਮੇ ਉਸ ਘੜੀ ਹਰ ਇੱਕ ਨੂੰ ਕਿਸੇ ਨਾ ਕਿਸੇ ਰੂਪ ਦੇ ਵਿੱਚ ਜਿੱਥੇ ਹਰਾਂ ਦਾ ਪਾਣੀ ਵਿਆ ਉਹਦਾ ਸੇਕ ਲੱਗਿਆ ਉਹਦਾ ਨੁਕਸਾਨ ਅਸੀਂ ਆਪਣੇ ਸਾਹਮਣੇ ਹੁੰਦਾ ਦੇਖਿਆ ਕਿਸੇ ਦੀਆਂ ਫਸਲਾਂ ਖਰਾਬ ਹੋਈਆਂ ਕਿਸੇ ਦੀ ਜ਼ਮੀਨ ਲੁੜ ਗਈ ਹੈ ਕਿਸੇ ਪਰਿਵਾਰ ਦੇ ਸਾਰੇ ਦੇ ਸਾਰੇ ਪਸ਼ੂ ਰੁੜ ਗਏ ਉਹ ਤਾਸ ਪਿੰਡ ਦੇ ਅੰਦਰ ਜਿਹਦੇ 4 ਪਸ਼ੂ 4 ਰੁੜ ਗਏ ਜਿਹਦੇ 17 ਹੀ 17 ਰੁੜ ਗਏ ਕਿਸੇ ਦੇ ਘਰ ਠੱਠਿਆ ਕਿਸੇ ਦੇ ਪਰਿਵਾਰ ਦੇ ਜੀਵਾਂ ਦਾ ਨੁਕਸਾਨ ਹੋਇਆ ਸੋ ਵੱਖ-ਵੱਖ ਤਰ੍ਹਾਂ ਦੇ ਜਿਹੜੇ ਨੁਕਸਾਨ ਸਾਡੇ ਤੁਹਾਡੇ ਸਭ ਦੇ ਹੋਏ ਆ ਪੰਜਾਬ ਦੇ ਲੋਕਾਂ ਦੇ ਤਾਂ ਉਸ ਵੇਲੇ ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਕਿਹਾ ਸੀਗਾ ਕਿ ਆਸੀਂ ਨੁਕਸਾਨ ਦੀ ਪਾਈ ਪਾਈ ਹਰ ਇੱਕ ਉਸ ਪਰਿਵਾਰ ਤੱਕ ਜਾ ਕੇ ਉਹਦਾ ਇਨਸਾਨ ਦੀ ਕਰਾਂਗੇ ਉਹਦੀ ਪੈਰ ਵੀ ਕਰਾਂਗੇ ਔਰ ਨਾਲ ਉਹਨਾਂ ਨੇ ਇੱਕ ਵੱਡੀ ਗੱਲ ਉਹ ਕਹੀ ਸੀ ਕਿ ਦਿਵਾਲੀ ਤੋਂ ਪਹਿਲੇ-ਪਹਿਲੇ ਜਿਹੜਾ ਰੋਸ਼ਗੀਆਂ ਦਾ ਤਿਆਰ ਸਾਡੇ ਭਾਰਤ ਦੀ ਸੰਸਕ੍ਰਿਤੀ ਦੇ ਅੰਦਰ ਬਹੁਤ ਵੱਡਾ ਫੈਸਟੀਵਲ ਹੈ ਦਿਵਾਲੀ ਕਿ ਅਸੀਂ ਦਿਵਾਲੀ ਤੋਂ ਪਹਿਲੇ-ਪਹਿਲੇ ਉਹਨਾਂ ਲੋਕਾਂ ਦੇ ਮਨਾਂ ਨੂੰ ਠੰਡੇ ਕਰਨ ਦੀ ਕੋਸ਼ਿਸ਼ ਕਰਾਂਗੇ ਉਹਨਾਂ ਦੇ ਜ਼ਖਮਾਂ ਤੇ ਮਾਲਮ ਪੱਟੀ ਲਾਣ ਦਾ ਕੰਮ ਕਰਾਂਗੇ ਜਿਨ੍ਹਾਂ ਦਾ ਵੱਡਾ ਨੁਕਸਾਨ ਨਾ ਹੜ੍ਹਾਂ ਚ ਪਰਿਆ ਬਹੁਤ ਸਾਰੇ ਲੋਕ ਮੈਨੂੰ ਵੀ ਉਦੋਂ ਮਿਲਦੇ ਰਹੇ ਆ ਅਸੀਂ ਤੁਹਾਡੀ ਚ ਰਹੇ ਆ 20 25 ਦਿਨ ਔਰ ਉਸ ਦਿਨ ਜਦੋਂ 25 ਤਰੀਕ ਨੂੰ ਸਵੇਰ ਸਾਰ ਜਦੋਂ ਤੁਸੀਂ ਟੁੱਟੀ ਆ ਕੋਲੀ ਆਡੇ ਵਾਲੀ ਉਸ ਤੋਂ 10 ਘੰਟੇ ਪਹਿਲਾਂ ਅਸੀਂ ਮੈਂ ਡੀਸੀ ਸਾਹਿਬ ਸਾਰੇ ਉਹ ਗੁਜਰਾ ਦੇ ਪਰਿਵਾਰ 30 ਪਰਿਵਾਰ ਜਿਹੜਾ ਨੂੰ ਅਸੀਂ ਕੱਢ ਕੇ ਗਏ ਆ ਉਹਨਾਂ ਦੇ ਪੱਖੇ ਸੰਦੂਕ ਅਸੀਂ ਆਪ ਲੱਦੇ ਰੇੜਿਆਂ ਤੇ ਨਹੀਂ ਤੇ ਉਹ 30 ਦੇ 30 ਪਰਿਵਾਰ ਜਿਹੜੇ ਆ ਉਹ ਕੁਦਰਤ ਦੀ ਕਰੋਪੀ ਦਾ ਸ਼ਿਕਾਰ ਹੋ ਜਾਂਦੇ ਇੱਕ ਪਰਿਵਾਰ ਸਾਡੇ ਕੱਢਣ ਤੋਂ ਬਾਅਦ ਵੀ ਰਾਤ ਨੂੰ ਆ ਗਿਆ ਉੱਥੇ ਬੱਚੇ ਲੈ ਕੇ ਇੱਕ ਮਾਤਾ ਉਹ ਤਿੰਨ ਬੱਚੇ ਤੇ ਇੱਕ ਮਾਤਾ ਉਹ ਸਾਡੀ ਗੁਜਰਗੀ ਜਿਹੜੀ ਵਾਪਸ ਆਗੇ ਸਨ ਸੋ ਹੁਣ ਸਾਡੀ ਅਗਲੀ ਡਿਊਟੀ ਹੈ ਕਿ ਜਿਹੜਾ ਨੁਕਸਾਨ ਲੋਕਾਂ ਦਾ ਹੋਇਆ ਪਹਿਲੀ ਕੜੀ ਵੱਜੋਂ ਫਸਲਾਂ ਦੇ ਨੁਕਸਾਨ ਦਾ ਮੌਜਾ ਸ਼ੁਰੂ ਕੀਤਾ ਤੇ ਮੈਂ ਪਿਛਲੇ 35-36 ਸਾਲਾਂ ਤੋਂ ਇਸ ਰਾਜਨੀਤਿਕ ਫੀਲਡ ਦੇ ਅੰਦਰ ਸਰਗਰਮੀ ਨਾਲ ਕੰਮ ਕਰ ਰਿਹਾ ਹਾਂ ਔਰ ਇਹ ਨਹੀਂ ਕਿ ਮੇਰੀ ਸਰਕਾਰ ਆ ਮੇਰਾ ਮੁੱਖ ਮੰਤਰੀ ਆ ਮੈਂ ਤਾਂ ਇਹ ਗੱਲ ਕਹਿ ਰਿਹਾ ਹਾਂ ਅਸੀਂ ਉੱਚੀ ਬਾਹਰ ਕਰਕੇ ਕਹਿੰਦੇ ਆ ਕਿ ਪਹਿਲੀ ਸਰਕਾਰ ਆ ਜਿਨੇ ਮਹੀਨੇ ਦੇ ਵਿੱਚ ਵਿੱਚ ਲੋਕਾਂ ਨੂੰ ਮੁਆਵਜ਼ਾ ਦੇਣਾ ਸ਼ੁਰੂ ਕੀਤਾ ਪਹਾਰ ਦੇ ਅੰਦਰ ਨਹੀਂ ਤੇ ਮਹੀਨਿਆਂ ਬੱਧੀ ਫਲਾਣੇ ਦਫਤਰ ਜਾਓ ਫਲਾਣੇ ਕੋਲ ਬਿਲੋ ਲੀਡਰ ਦੀ سپਾਰਸ਼ ਪਾਓ ਤੇ ਬਹੁਤ ਸਾਰੇ ਲੋਕਾਂ ਨਾਲ ਪੱਖਪਾਤ ਹੁੰਦਾ ਸੀਗਾ ਬੰਦੇ ਦੀ ਪਾਰਟੀ ਬੰਦੇ ਦਾ ਧੜਾ ਦੇਖ ਕੇ ਮੁਆਵਜ਼ਾ ਮਿਲਦਾ ਸੀ ਸੋ ਇਹ ਪਾਣੀ ਵਰਗਾ ਨਿੰਬੜਾ ਕੰਮ ਜਿਹੜਾ ਭਗਵੰਤ ਮਾਨ ਦੀ ਸਰਕਾਰ ਨੇ ਕੀਤਾ ਵੀ ਜਿਹਦਾ ਨੁਕਸਾਨ ਹੋਇਆ ਉਹ ਸਾਡਾ ਸਾਡੇ ਜ਼ਿੰਮੇ ਆ ਔਰ ਅੱਜ ਸ਼ੁਰੂਆਤ ਕੀਤੀ ਹੈ ਹਲਕੇ ਪੋਏ ਚ ਪਰਸੋਂ ਮਾਨਜੋਗ ਮੁੱਖ ਮੰਤਰੀ ਜੀ ਨੇ ਅਮਰਸਰ ਜ਼ਿਲ੍ਹੇ ਤੋਂ ਸ਼ੁਰੂਆਤ ਕੀਤੀ ਸੀਗੀ 570 ਕਰੋੜ ਰੁਪਇਆ ਮੁਆਵਜ਼ਾ ਵੰਡਿਆ ਪਹਿਲੀ ਕਿਹੜੀ ਵੱਜੋ ਦੇ ਰਹਿਆ ਫਸਲਾਂ ਦਾ ਮੁਆਵਜ਼ਾ ਇਸ ਤੋਂ ਬਾਅਦ ਸ਼ੁਰੂ ਹੋਣਾ ਜਿਹੜੇ ਪਸ਼ੂ ਮਰੇ ਆ ਜਾਂ ਜਿਨ੍ਹਾਂ ਦੇ ਘਰ ਇਕੱਠੇ ਆ ਉਹ ਵੀ ਨਾਲ ਦੀ ਨਾਲ ਲਿਸਟਾਂ ਬਰ ਰਹੀਆਂ ਸੋ ਮੇਰੇ ਵਿਦਾਰ ਸਭਾ ਪੋਏ ਦੇ ਜਾਂ ਪਠਾਨਕੋਟ ਜ਼ਿਲ੍ਹੇ ਦੇ 21 ਪਿੰਡ ਜਿਨ੍ਹਾਂ ਨੂੰ ਦਿਹਾੜੀ ਤੋਂ ਪਹਿਲੇ ਪਹਿਲੇ ਬਵਜਾ ਦੇਣ ਦਾ ਫੈਲਾ ਕੀਤਾ ਸੀ ਵੈਸੇ ਤਾਂ ਪਿੰਡ 111 ਟੋਟਲ 111 ਪਿੰਡ ਨੇ ਪੂਰੇ ਜ਼ਿਲ੍ਹੇ ਚ ਜਿਹਦੇ ਵਿੱਚ ਲਗਭਗ 80 ਪਿੰਡ ਜਿਹੜੇ 82 ਪਿੰਡ ਮੇਰੇ ਸਾਡੇ ਪਵਾਹ ਹਲਕੇ ਦੇ ਆ ਉਹਨਾਂ 80 ਪਿੰਡਾਂ ਦੇ ਵਿੱਚੋਂ 19 ਪਿੰਡਾਂ ਨੂੰ ਮੁਆਵਜ਼ਾ ਰਾਸ਼ੀ ਦੀ ਜਿਹੜੀ ਰਕਮ ਹੈ ਦਿਵਾਲੀ ਤੋਂ ਪਹਿਲੇ ਪਹਿਲੇ ਮਿਲ ਜਣੀ ਹੈ ਜਨਹੀਂ ਅੱਜ 15 16 17 18 19 ਤਿੰਨ ਚਾਰ ਦਿਨਾਂ ਦੇ ਅੰਦਰ ਅੰਦਰ ਸੋ ਅੱਜ 31 ਲੱਖ ਰੁਪਈਆ ਜਿਹੜਾ ਤਿੰਨ ਪਿੰਡ ਨੇ ਪਪਾਲਪੁਰ ਨਿਆਲ ਤੇ ਕਾਂਸੀ ਬਾੜਮਾ 130 ਪਰਿਵਾਰ ਨੇ ਜਿਨ੍ਹਾਂ ਨੂੰ ਇਹ 31 ਲੱਖ ਰੁਪਈਆ ਅੱਜ ਅਸੀਂ ਇਹ ਚੈੱਕ ਦੇਣੇ ਆ ਔਰ ਆਨ ਵਾਲੇ ਦਿਨਾਂ ਚ ਚਾਹੇ ਬਮਿਆਲ ਆ ਚਾਹੇ ਢਿੰਡਾ ਚਾਹੇ ਤਾਸ ਆ ਮਾਖਨਪੁਰਾ ਕੱਲ-ਕੱਲੇ ਪੜਨੇ 80 ਪਿੰਡ ਨੇ ਜਿਨ੍ਹਾਂ ਨੂੰ ਮੁਆਵਜ਼ਾ ਸਰਕਾਰ ਵੱਲੋਂ ਬਣਦਾ ਜਿਹੜਾ ਦੇਣਾ ਤੇ ਤੁਹਾਨੂੰ ਚੇਤੇ ਹੋਣਾ ਕਿ ਵਿਧਾਨ ਸਭਾ ਦਾ 2 ਦਿਨ ਦਾ ਸੈਸ਼ਨ ਬੁਲਾਇਆ ਚੰਡੀਗੜ੍ਹ ਸਿਰਫ ਖੜਾ ਦੇ ਜਿਹੜੇ ਨੁਕਸਾਨ ਦੀ ਪਰਭਾਈ ਦੇ ਮਾਪਦੰਡ ਸਨ ਉਹਨਾਂ ਨੂੰ ਬਦਲਣ ਦੇ ਲਈ ਮਿਸਾਲ ਦੀ ਤੌਰ ਤੇ ਪਹਿਲੋਂ 800 ਰੁਪਏ ਮਿਲਦਾ ਜਿਹੜਾ ਘਰ ਟੱਟਿਆ ਹੁੰਦਾ ਸੀਗਾ ਹੁਣ ਉਹ ਬਦਲ ਕੇ 40000 ਜਿਹੜਾ ਅੱਧਾ ਜਿਹੜਾ ਪੂਰਾ ਠੱਠਿਆ ਘਾਰ ਉਹਨੂੰ 1 ਲੱਖ ਦੇ 60000 ਰੁਪਈਆ ਤੇ ਪਹਿਲਾਂ ਥੋੜੇ ਮਿਲਦੇ ਸਨ ਇਸੇ ਤਰ੍ਹਾਂ ਫਸਲ ਦਾ ਮਾਮੋਜਾ ਵੀ ਪਹਿਲਾਂ 15000 ਮਿਲਦਾ ਸੀ ਉਹ ਵਿਧਾਨ ਸਭਾ ਦਾ ਸੈਸ਼ਨ ਬੁਲਾ ਕੇ ਸਪੈਸ਼ਲ ਤੇ 20000 ਕੀਤਾ ਪੂਰੇ ਭਾਰਤ ਦੇ ਅੰਦਰ ਸਭ ਤੋਂ ਜ਼ਿਆਦਾ ਮਾਮੋਜਾ ਰਾਸੀ ਜਿਹੜੀ ਹੈ ਪੰਜਾਬ ਚ ਤੁਹਾਡੀ ਸਰਕਾਰ ਨੇ ਕੀਤੀ ਆ ਸਪੈਸ਼ਲ ਵਿਧਾਨ ਸਭਾ ਦਾ ਜਲਾਸਾ ਦੇ ਕੇ ਸੋ ਤੁਸੀਂ ਸਾਰੇ ਆਏ ਇਹ ਨੁਕਸਾਨ ਤੁਹਾਡਾ ਸਾਡਾ ਸਭ ਦਾ ਸਾਂਝਾ ਸੋ ਅਸੀਂ ਇਕੱਲੇ ਇਕੱਲੇ ਨੂੰ ਇੱਥੇ ਬੁਲਾਵਾਂਗੇ ਚੈੱਕ ਤੁਹਾਨੂੰ ਅਸੀਂ ਹੁਣ ਸਪੁਰਦ ਕਰਨੇ ਆ ਔਰ ਇਹ ਤੁਸੀਂ ਜਾ ਕੇ ਬੈਂਕ ਚ ਜਿਹੜੀ ਵੀ ਬੈਂਕ ਚ ਤੁਹਾਡਾ ਖਾਤਾ ਉਥੇ ਤੁਸੀਂ ਇਹ ਹਾਂਜੀ ਡਾਇਰੈਕਟ ਡੀਬੀਟੀ ਕਰਾਂਗੇ ਸਿੱਧਾ ਡਾਇਰੈਕਟ ਆ ਜਾਣੇ ਆ ਇਹ ਪੈਸੇ ਡਾਇਰੈਕਟ ਤੁਹਾਡੇ ਖਾਤੇ 'ਚ ਆ ਜਾਣੇ ਆ ਸੋ ਕਿਸੇ ਤਰ੍ਹਾਂ ਦਾ ਕੋਈ ਝੰਡੜ ਨਹੀਂ ਕਿਸੇ ਤਰ੍ਹਾਂ ਦਾ ਕੋਈ ਆ ਮਰਲੇਬੋ ਫਾਰਮੈਲਟੀ ਨਹੀਂ ਹੈ ਸੋ ਮੈਂ ਮੁਵਾਰਕਾਂ ਦੇ ਕੀ ਦੇਣੀਆ ਮੇਰਾ ਜੀ ਨਹੀਂ ਕਰਦਾ ਭਾਵੇਂ ਅ ਅਸੀਂ ਅੱਜ ਚੈੱਕ ਲੈ ਰਹੇ ਆਂ ਪਰ ਉਹ ਸਾਡੇ ਸਾਹਮਣੇ ਸਾਡੀਆਂ ਰੁੜੀਆਂ ਫਸਲਾਂ ਸਾਡੇ ਉਹ ਚਾ ਸਾਡੇ ਸੁਪਨੇ ਜਿਹੜੇ ਆ ਪਰ ਕੋਈ ਗੱਲ ਨਹੀਂ ਅਸੀਂ ਪੰਜਾਬ ਦੇ ਲੋਕ ਆ ਅਸੀਂ ਕਈ ਵਾਰ ਇਹ ਸੱਲਾ ਨੂੰ ਝੱਲਿਆ ਕਈ ਵਾਰ ਹਮਲਿਆਂ ਨੂੰ ਅਸੀਂ ਆਪਣੇ ਪਿੰਡੇ ਤੇ ਹੰਡਾਇਆ ਪਰ ਇਹ ਬਾਬੇ ਨਾਨਕ ਦੀ ਧਰਤੀ ਇਹ ਭਗਸੌ ਦੀ ਧਰਤੀ ਕਰਤਾਰ ਸੰਸਾਰ ਬੀ ਦੀ ਧਰਤੀ ਇੱਥੋਂ ਦੇ ਲੋਕ ਜਿੰਨੀ ਵਾਰ ਡਿੱਗੇ ਆ ਉਹ ਤੋਂ ਦੁਗਣੀ ਤਾਕਤ ਨਾਲ ਉੱਠ ਕੇ ਜਿਹਨਾਂ ਨੇ ਆਪਣੀਆਂ ਜੜੀਆਂ ਨੇ ਉਹ ਸਥਾਪਿਤ ਕੀਤਾ ਆਪਣੇ ਆਪ ਨੂੰ ਸੋ ਆਨ ਵਾਲੇ ਦਿਨਾਂ 'ਚ ਤੁਹਾਨੂੰ ਸਭ ਨੂੰ ਦਿਵਾਲੀ ਦੀਆਂ ਮੁਬਾਰਕਾਂ ਵੀ ਇਹਨਾਂ ਹਾਲਤਾਂ ਦੇ ਅੰਦਰ ਵੀ ਅਸੀਂ ਉਹ ਜਿਹੜੇ ਰੋਸ਼ਨੀ ਦੇ ਦੀਵੇ ਆ ਉਹ ਜਗਦੇ ਰੱਖਣੇ ਆ ਉਹਨਾਂ ਨੂੰ ਪਰੰਪਰਾਵਾਂ ਨੂੰ ਆਪਣੇ ਜਿਹੜਾ ਉਹ ਰੋਹ ਰੀਤਾਂ 'ਚ ਸ਼ਾਮਲ ਕਰਦੇ ਹੋਏ ਅਸੀਂ ਉਹਨੂੰ ਵੀ ਸੈਲੀਬ੍ਰੇਟ ਕਰਨਾ ਸੋ ਮੈਂ ਤੁਹਾਡਾ ਸਭ ਦਾ ਸ਼ੁਕਰੀਆ ਅਦਾ ਕਰਦਾ ਤੁਸੀਂ ਸਾਰੇ ਆਏ ਔਰ ਤੁਹਾਡੇ ਖਾਤਿਆਂ ਦੇ ਵਿੱਚ ਪੈਸੇ ਸਾਰਿਆਂ ਦੇ ਚਲ ਜਣੇ ਆ ਸੋ ਬਾਕੀ ਜਿਹੜੇ ਰੰਦੇ ਪਿੰਡ ਨੇ ਉਹ ਕੱਲ ਪਰਸੋਂ ਚੋ ਤਿੰਨ ਚਾਰ ਦਿਨ ਹੁਣੇ ਨਾ ਇਹਨਾਂ ਕੰਮਾਂ 'ਚ ਸੀ ਮਤਲਬ ਜਿਹੜੇ ਆ ਉਹ ਲਾਣੇ ਆ ਸੋ ਮੈਨੂੰ ਖੁਸ਼ੀ ਆ 100 ਕਰੋੜ ਰੁਪਈਆ ਸਾਡੇ ਹਲਕੇ ਨੂੰ 100 ਕਰੋੜ ਰੁਪਈਆ ਜ਼ਿਲ੍ਹੇ ਨੂੰ ਜਿਹੜੀ ਬਿਜਲੀ ਦੀ ਸਪਲਾਈ ਆ ਤੁਹਾਡੇ ਘਰਾਂ 'ਚ ਬਿਜਲੀ ਆਂਦੀ ਆ ਜਿਹਦੇ ਉਸ ਨੂੰ ਹੋਰ ਸੁਚਾਰੂ ਕਰਨ ਦੇ ਲਈ 100 ਕਰੋੜ ਰੁਪਇਆ ਸਾਡੀ ਸਰਕਾਰ ਨੇ ਪਠਾਨਕੋਟ ਜ਼ਿਲ੍ਹੇ ਨੂੰ ਭੇਜਿਆ ਵੀ ਤਾਰਾਂ ਬਦਲੋ ਖੰਭੇ ਬਦਲੋ ਇਹਨੂੰ ਵੀ ਉਹ ਪੁਰਾਣਾ ਮਤਲਬ ਨਹੀਂ ਰਹਿਣ ਦੇਣਾ ਆਪਾਂ ਘਰਾਂ ਤੋਂ ਤਾਰਾਂ ਲੱਗਦੀਆਂ ਕਈ ਕੁਝ ਕਢਣਾਵਾਂ ਵਾਪਰਦੀਆਂ ਤੇ 30 30 ਜਿਹੜੇ ਆ ਉਹ ਸਟੇਡੀਅਮ ਜਿਹੜੇ ਸਾਡੇ ਹਲਕੇ ਰੂਆਂ ਭੋਏ ਨੂੰ ਕੱਲੇ ਤੇ 9 ਕਰੋੜ ਰੁਪਇਆ 9 ਕਰੋੜ ਰੁਪਈਆ ਉਹ ਵੀ ਆ ਗਿਆ ਤੁਹਾਡੇ ਹਲਕੇ ਨੂੰ 30 ਸਟੇਡੀਅਮ ਬਣਨੇ ਆ ਮੁੰਡਿਆਂ ਦੇ ਬੱਚਿਆਂ ਦੇ ਖੇਡਣ ਦੇ ਲਈ ਸੋ ਕਿਸੇ ਤਰ੍ਹਾਂ ਦੀ ਵੀ ਕੋਈ ਆ ਜਿਹੜੀ ਘਾਟ ਨਹੀਂ ਆ ਸੋ ਮੈਂ ਸਾਰੇ ਇਹ ਸੱਜੇ ਖੱਬੇ ਜਿੰਨੇ ਵੀ ਮੇਰੇ ਖੜੇ ਆ ਸਾਡੇ ਸਰਪੰਚ ਨੌਜਵਾਨ ਲੀਡਰ ਇਕੱਲੇ-ਇਕੱਲੇ ਦਾ ਨਾਮ ਲਵਾਂਗਾ ਤੇ ਜਿਆਦਾ ਜਣੇ ਆ ਟਾਈਮ ਲੱਗਣਾ ਇਹਨਾਂ ਦਾ ਵੀ ਬਹੁਤ-ਬਹੁਤ ਧੰਨਵਾਦ ਜਿਣਾ ਨੇ ਉਹਨਾਂ ਦਿਨਾਂ ਦੇ ਅੰਦਰ ਬਹੁਤ ਸ਼ਾਨਦਾਰ ਕੰਮ ਕੀਤਾ ਚਾਹੇ ਉਹ ਕੋਲੀਆਂ ਆ ਜਿਹੜਾ ਉਹ ਤੁਸੀਂ ਬਣਨ ਦਾ ਸਾਲ ਹੋਵੇ ਮੱਲਬ 2-3 ਦਿਨਾਂ ਦੇ ਅੰਦਰ-ਅੰਦਰ ਰਾਵੀ ਨੂੰ ਚੈਲੰਜ ਕਰਕੇ ਰਾਵੀ ਦਾ ਰੁਖ ਮੋੜਿਆ ਤੁਸੀਂ ਅੱਜ ਦੇਖੋ ਤੁਸੀਂ ਸਰਦਾਰੋਂ ਬਣੀ ਆ ਸੋ ਜਿੱਥੇ ਲੋਕ ਇਕੱਠੇ ਹੋ ਕੇ ਪੈ ਜਾਣ ਜਿੱਥੇ ਲੋਕਾਂ ਦਾ ਮਨ ਬਣ ਜਾਵੇ ਔਰ ਮੈਨੂੰ ਚੇਤਿਆ ਵੀ ਉਸ ਵੇਲੇ ਸਾਡੀਆਂ ਭੈਣਾ ਵੀ ਭੈਣਾ ਵੀ ਸਾਡੀ ਕਾਲ ਦੇ ਉੱਤੇ ਆ ਗਈ ਉੱਥੇ ਕਿਆ ਹੀ ਫੜ ਕੇ ਤੇ ਭਰਦੀਆਂ ਸੀਗੀਆਂ ਉਹ ਜਿਹੜੇ ਆ ਬੋਰੇ ਸੋ ਮਤਲਬ ਲੋਕਾਂ ਨੇ ਬਹੁਤ ਵੱਡਾ ਜਿਹੜਾ ਉਹ ਏਕਤਾ ਦਾ ਜਿਹੜਾ ਉੱਥੇ ਸੇਵਾ ਦਾ ਮੱਲਬ ਰੋਲ ਦਾ ਕੀਤਾ ਤੁਹਾਡਾ ਵੀ ਸਭ ਦਾ ਸ਼ੁਕਰੀਆ ਔਰ ਇਸ ਮੰਚ ਤੋਂ ਜਿੰਨੇ ਵੀ ਲੋਕ ਸੁਣ ਰਹੇ ਹੋਣਗੇ ਸਾਨੂੰ ਅਸੀਂ ਉਹਨਾਂ ਨੂੰ ਵੀ ਸਲੂਟ ਕਰਦੇ ਆ ਜਿਨ੍ਹਾਂ ਨੇ ਇਸ ਔਖੀ ਘੜੀ ਦੇ ਵਿੱਚ ਚਾਹੇ ਉਹ ਹੈਲੀਕਾਪਟਰ ਦੀਆਂ ਸਵਾਮਾਂ ਸਾਨੂੰ ਦਿੱਤੀਆਂ ਆਰਮੀ ਨੇ 에ਅਰ ਫੋਰਸ ਨੇ ਦਿੱਤੀਆਂ ਚਾਹੇ ਜਿਹੜੇ ਉਹ ਐਨ ਡੀ ਆਰ ਐਫ ਵਾਲੇ ਨੌਜਵਾਨ ਜਿਹੜੇ ਸੀਗੇ ਜਿਨ੍ਹਾਂ ਨੇ ਮੱਲਬ ਮਗਦੇ ਪਾਣੀ ਦੇ ਅੰਦਰ ਇੰਨੇ ਡੁੱਗੇ ਪਾਣੀ ਦੇ ਵਿੱਚ ਉਹ ਆਪਣੀਆਂ ਜਿਹੜੀਆਂ ਬੇੜੀਆਂ ਬੋਰਡ ਚਲਾ ਕੇ ਲੋਕਾਂ ਨੂੰ ਰੈਸਕਿਊ ਕੀਤਾ ਸਾਰਿਆਂ ਦਾ ਬਹੁਤ-ਬਹੁਤ ਨੂੰ ਆਦ ਤੇ ਕੁਦਰਤ ਤੋਂ ਅਸੀਂ ਅਪੇਕਸ਼ਾ ਕਰਦੇ ਆਂ ਕਿ ਉਹ ਪੰਜਾਬ ਦੇ ਉੱਤੇ ਆਪਣਾ ਕਿਰਪਾ ਰੱਖੇ ਸੋ ਤੁਸੀਂ ਸਾਰੇ ਆਏ ਅੱਜ ਔਰ ਮੈਨੂੰ ਵੀ ਇਸ ਪਲ ਦੇ ਵਿੱਚ ਸ਼ਾਮਲ ਹੋ ਕੇ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਬਹੁਤ ਜਲਦੀ 1 ਮਹੀਨੇ ਦੇ ਅੰਦਰ-ਅੰਦਰ ਕਿਸੇ ਸਰਕਾਰ ਨੇ ਮੁਆਵਜ਼ਾ ਜਿਹੜਾ ਵਧਣਾ ਸ਼ੁਰੂ ਕੀਤਾ ਜਿਹੜੇ ਰਹਿੰਦੇ ਨੇ ਆ ਬਾਕੀ ਪਿੰਡ 80 82 ਪਿੰਡ ਸਵੇਰ ਤੋਂ ਅਸੀਂ ਉਹਨਾਂ ਨੂੰ ਵੰਡਣਾ ਸ਼ੁਰੂ ਕਰ ਦਣਾ ਸੋ ਮਹਿਮਾਨ ਸਾਹਿਬ ਵੱਲੋਂ ਤੁਹਾਨੂੰ ਮੁबारकਾਂ ਵੀ ਦੇਣਾ ਆਪਣੇ ਵੱਲੋਂ ਵੀ ਤੇ ਉਮੀਦ ਕਰਦਾ ਕਿ ਅਸੀਂ ਸਾਰੇ ਜਣੇ ਰਲ ਕੇ ਆਉਣ ਵਾਲੇ ਦਿਨਾਂ 'ਚ ਇੱਕ ਦੂਜੇ ਦੀ ਵਾਹ ਫੜ ਕੇ ਇੱਕ ਦੂਜੇ ਦੀ ਤਰੱਕੀ ਲਈ ਕੰਮ ਕਰਾਂਗੇ ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ ਮਿਹਰਬਾਨੀ ਤੇ ਸ਼ੁਕਰੀਆ ਇਹ ਸਭ ਨੂੰ कैप्टन के संताप के निकल के एक संताप चल के हड़ा निमार चल के ਉਹਨਾਂ ਵਿੱਚ ਸਾਰਿਆਂ ਨੇ ਆਪਣਾ ਸਹਿਯੋਗ ਦਿੱਤਾ ਤੇ ਅਸੀਂ ਇਹਨਾਂ ਹਾਲਾਤਾਂ ਵਿੱਚ ਪਹੁੰਚ ਕੇ ਅੱਜ ਫਿਰ ਅਸੀਂ ਸੰਭਲਣ ਜੋਗਾ ਔਰ ਪੰਜਾਬ ਸਰਕਾਰ ਵੱਲੋਂ ਇੱਕ ਬਹੁਤ ਵੱਡਾ ਉਪਰਾਲਾ ਕਿ ਨਾਲ ਦੀ ਨਾਲ ਮੁਆਵਜ਼ਾ ਜਿਵੇਂ ਹੀ ਹੜਾਂ ਦੀ ਮਾਰਦੇ ਢੇਠਾ ਨਿਕਲੇ ਉਸ ਟਾਈਮ ਤੋਂ ਹੀ ਗਰਤਾਵਰੀਆਂ ਦਾ ਕੰਮ ਸ਼ੁਰੂ ਕਰ ਦਿੱਤਾ ਗਿਆ ਸੀ ਅਤੇ ਉਸ ਦਿਨੀ ਜਿਹੜੇ ਅੱਜ ਦਾ ਸਮਾਰੋਹ ਫਸਤ ਸਮਾਰੋਹ ਜਿਹੜਾ ਹੈ ਆਉਣ ਵਾਲੇ ਦਿਨਾਂ ਵਿੱਚ ਵੀ ਇਸੇ ਤਰ੍ਹਾਂ ਮੁਆਵਜ਼ੇ ਦੀ ਵੰਡ ਕੀਤੀ ਜਾਏਗੀ ਸੋ ਸਭ ਤੋਂ ਪਹਿਲਾਂ ਮੈਂ ਕਾਸ਼ਮੀ ਬੜਮਾ ਦੇ ਨਾ ਪਾਤਰੀਆਂ ਦਾ ਨਾਮ ਲਵਾਂਗਾ ਜਿਨ੍ਹਾਂ ਦਾ ਨਾਮ ਬੋਲਿਆ ਜਾਏਗਾ ਉਹ ਮੰਚ ਦੇ ਉੱਤੇ ਆਣਗੇ ਜੀ ਉਹਨਾਂ ਨੂੰ ਸੈਂਕਸ਼ਨ ਲੈਟਰ ਦਿੱਤਾ ਜਾਏਗਾ ਅਭੀ ਸ਼ਰਮਾ ਜੀ ਪੁੱਤਰ ਸ਼ਜੂ ਰਾਮ ਜੀ ਕਾਸ਼ੀ ਬੜਮਾ ਤੋਂ ਅਭੀ ਸ਼ਰਮਾ ਜੀ ਪੁੱਤਰ ਸ਼ਜੂ ਰਾਮ ਜੀ ਦੇਵਦਾਤ ਪੁੱਤਰ ਸੰਤਰਾਮ ਜੀ ਦੇਵਰਾਜ ਪੁੱਤਰ ਗਿਰਦਾਰੀ لال ਜੀ ਅਭੀ ਅਭੀ धर्मपाल पुत्र हरिदास जी नथुरा पुत्र बुआ जी श्रीमती बचनी देवी पुत्री हंसराज जी ਬਲਦੇਵ ਰਾਜ ਸੰਤਰਾਮ ਸਿੰਘ ਮੁਕੇਸ਼ ਸ਼ਰਮਾ ਪੁੱਤਰ ਪ੍ਰਵੀਨ ਕੁਮਾਰ ਜੀ ਯਸ਼ਪਾਲ ਪੁੱਤਰ ਜਗਦੀਸ਼ ਸਿੰਘ ਰੰਜਨਾ ਦੇਵੀ ਪਤਨੀ ਸਰਵਣ ਕੁਮਾਰ ਜੀ ਰੀਨੂ ਵਾਲਾ ਪਤਨੀ ਪ੍ਰਵੀਨ ਕੁਮਾਰ ਜੀ ਜੋ ਜਿਨ੍ਹਾਂ ਨੇ ਨਾਮ ਲਈ ਜਨਾ ਉਹ ਮੰਚ ਤੇ ਆਈ ਜਾਂ ਜੀ ਵਜੀਤ ਸਿੰਘ ਪੁੱਤਰ ਧਿਆਨ ਸਿੰਘ ਜੀ ਵਿਪਨ ਕੁਮਾਰ ਪੁੱਤਰ ਹਰੀਕਸ਼ਨ ਜੀ ਸ਼ਿਵਾਜ ਚੰਦਰ ਪੁੱਤਰ ਰਤਨ ਚੰਦ ਜੀ ਹਰੀਕਸ਼ਨ ਪੁੱਤਰ ਬੁਧਤਾ ਜੀ ਰਜਨਾ ਦੇਵੀ ਪਤਨੀ ਸਰਵਨ ਕੁਮਾਰ ਜੀ ਰਜਨਾ ਦੇਵੀ ਪਤਨੀ ਸਰਵਨ ਕੁਮਾਰ ਜੀ ਬਪਾਲ ਬੋੜੀ ਨਹੀਂ ਹੁਣ ਬੋਲਣੀਆਂ ਹੋਣਾਂਗੇ ਸੁਭਾਸ਼ ਚੰਦਰ ਪੁੱਤਰ ਰਤਨ ਚੰਦ ਜੀ ਹਰੀਕ੍ਰਿਸ਼ਨ ਪੁੱਤਰ ਭੂਆ ਦਿੱਤਾ ਜੀ ਹੁਣ ਪਤਾਲਪੁਰ ਦੇ ਪਿੰਡ ਦੇ ਵਾਸੀ ਜੀ ਅਰਜਨ ਸਿੰਘ ਸਨ ਆਫ ਗਿਆਨ ਸਿੰਘ ਜੀ ਅਵਤਾਰ ਸਿੰਘ ਸਨ ਆਫ ਗੁਰਦੇਵ ਸਿੰਘ ਜੀ ओम प्रकाश सनफ लाल जी दास ਸਰ ਇਹ ਚੇਅਰ ਥੋੜਾ ਇਧਰ ਕਰ ਦਿਓ ਰਸਤਾ ਬਣ ਜਾਊਗਾ ਨਾ ਰਸਤਾਨੀਆਂ ਕਰ ਦਿਓ ਥੋੜਾ ਜਿਹਾ ਕੇ ਆ ਜਾਓ ਤੁਸੀਂ ਨਾ ਇਧਰ ਲਗਾ ਦਿਓ ਚੇਅਰ ਜਰਾ ਹਾਂਜੀ ਪੂਰ ਪ੍ਰਕਾਸ਼ ਨਾਲਜੀ ਦਾਸ ਜੀ ਕਮਲ ਸਿੰਘ son of ਗਿਆਨ ਸਿੰਘ ਜੀ ਗੁਰਦੀਪ ਸਿੰਘ son of ਚੰਨਨ ਸਿੰਘ ਜੀ ਕਮਲ ਸਿੰਘ ਜੀ ਆਹ ਸਿੰਘ ਆਹਨੇ ਲੋ ਲੈ ਲੋ ਪਰਤਾ ਸਿੰਘ ਸਨਖ ਨੂੰ ਜੀ ਜੇਤਰੀ ਜੀ ਕੌਣ ਹੈ ਸਰ ਤਬ ਉਹ ਹੈ ਕਮਲ ਸਿੰਘ ਸਨ ਆਫ ਗਿਆਨ ਸਿੰਘ ਗੁਰਦੀਪ ਸਿੰਘ ਸਨ ਆਫ ਚੰਦਨ ਸਿੰਘ ਜੀ ਗੁਰਨਾਮ ਸਿੰਘ ਸਨ ਆਫ ਪ੍ਰਦੇਸ਼ ਸਿੰਘ ਜੀ ਨਹੀਂ ਆ ਦੋ ਬੰਦੇ ਨਹੀਂ ਆਏ ਜੋਗਿੰਦਰ ਸਿੰਘ ਸਨ ਆਫ ਮੇਜਰ ਸਿੰਘ ਜੋਗਿੰਦਰ ਸਿੰਘ ਸਰੂਪ ਮੇਜਰ ਸਿੰਘ ਜੀ ਪਾਰਾ ਸਿੰਘ ਸਨ ਅਫਗਾਨ ਸਿੰਘ ਜੀ ਨੇਕ ਸਿੰਘ ਸਨੋ ਮੇਜਰ ਸਿੰਘ ਨਿਰਮਲਾ ਦੇਵੀ ਪਤਨੀ ਗੁਰਦੀਪ ਸਿੰਘ ਜੀ ਗੁਰਦੇਵ ਸਿੰਘ ਜੀ ਨਿਰਮਲਾ ਦੇਵੀ ਪਤਨੀ ਗੁਰਦੇਵ ਸਿੰਘ ਨਿਸ਼ਾਨ ਸਿੰਘ रवीर सिंध जी प्रभात बुआ राम जी बुआ राम जी मेजर परवेश कुमारी वाइफो महेंद्र पाल प्रियंका देवी वाइफो सवतार सिंह प्रीतम चंद सनो सवतार साम जी ਅੱਗੇ ਆ ਜੋ ਬਜ਼ੁਰਗ ਵੀ ਆਫੇ ਆ ਤੈਨੂੰ ਜਾਨਦਾ ਹਾਂ ਮੈਨੂੰ ਮਿਲ ਜਾਈਂ ਸਾਡੇ ਲਈ ਮੋਰਾਲਾ ਪੀਜੀ ਇਹਦਾ 75 ਸਿੰਘ son of ਗੁਰਦੀਪ ਸਿੰਘ ਜੀ ਬਲਵਿੰਦਰ ਸਿੰਘ son of ਜੋਤ ਸਿੰਘ ਜੀ ਬਿਸ਼ਨ ਦਾਸ son of ਅਨੰਤ ਰਾਮ ਜੀ ਮੱਖਣ ਸਿੰਘ son of ਸੁਰਜਨ ਸਿੰਘ ਜੀ ਮਹਿੰਦਰਪਾਲ son of ਮੁਲਖਰਾਜ ਜੀ ਜੋਤ ਸਿੰਘ son of ਗਿਆਨ ਸਿੰਘ ਜੀ ਰਜਿੰਦਰ ਸਿੰਘ son of ਕਮਲ ਸਿੰਘ ਜੀ ਰਣਜੀਤ ਕੌਰ ਵਾਈਫ ਆਫ ਸਤਨਾਮ ਸਿੰਘ ਜੀ ਰਮੇਸ਼ ਸਿੰਘ son of ਬਾਬੂ ਰਾਮ ਜੀ ਰਵੀ ਸਿੰਘ ਸਨ ਆਫ ਕੇਵਲ ਸਿੰਘ ਜੀ ਆਰਮਪੇਸ਼ਨ ਸਨ ਆਫ ਅਨੰਤਰਾਮ ਜੀ ਸੁਖਦੇਵ ਸਿੰਘ ਸਨ ਆਫ ਗੁਰਦੀਪ ਸਿੰਘ ਜੀ ਰਵੀ ਸਿੰਘ ਸਨ ਆਫ ਕਮਲ ਸਿੰਘ ਜੀ ਆਰਮਪੇਸ਼ਨ ਸਨ ਆਫ ਅਨੰਤਰਾਮ ਜੀ ਸੁਖਦੇਵ ਸਿੰਘ ਸਨ ਆਫ ਗੁਰਦੀਪ ਸਿੰਘ ਜੀ ਸਤਨਾਥ ਸਿੰਘ ਸਨੋਫ ਤਨਵਿੰਦ ਸਿੰਘ ਜੀ ਸਰਜੀਵਨ ਸਿੰਘ ਸਨੋਫ ਗੁਰਦੇਵ ਸਿੰਘ ਜੀ ਸਰਨੰਦ ਸਿੰਘ ਸਨੋਫ ਪ੍ਰੇਮ ਸਿੰਘ ਜੀ ਸ੍ਰੇਸ਼ ਕੁਮਾਰ ਸਨੋਫ ਥੜੂ ਰਾਮ ਜੀ ਸੰਤਿੰਗ ਸਨੋਫ ਗਿਆਨ ਸਿੰਘ ਜੀ ਸਾਰਤਕ ਸਨੋਫ ਭੁਪਿੰਦਰ ਸਿੰਘ ਜੀ ਪਿੰਡ ਨਿਆਲ ਦੇ निवासी अजय सिंह जी सनो कुलदेव सिंह जी अजीत सिंह ऑफमीर सिंह जीया अजय सिंह कुलदेव सिंह जी अजीत सिंह ऑफमीर सिंह जी कुलदीप कुल संर सिंह जी केवल सिंह ऑफ रुमाल सिंह जी ਗੰਦਰ ਸਿੰਘ ਸਨਫ ਕੁਸ਼ਵਾਲੋ ਗੋਬਿੰਦ ਸਿੰਘ ਸਨਫ ਕਰਨ ਸਿੰਘ ਜੀ ਗੌਰਵ ਸਿੰਘ ਸਨਫ ਪ੍ਰਕਾਰ ਸਿੰਘ ਜੀ ਗੁਸ਼ਮ ਸਿੰਘ ਸਨਫ ਕੁਲਦੀਪ ਸਿੰਘ ਜੀ ਜਨਕ ਸਿੰਘ ਸਨਫ ਰਮਾਲ ਸਿੰਘ ਜੀ ਜਰਨੈਲ ਸਿੰਘ ਸਨਫ ਬਚਨ ਸਿੰਘ ਜੀ जरनैल सिंह बचन सिंह जी जरनैल सिंह ऑफ रुमाल सिंह जी जनवीर सिंह सन ऑफ रुमाल सिंह जी जसपाल सिंह सन ऑफ शंकर सिंह जी दलावर सिंह ऑफ रघबीर सिंह जी दलीप सिंह सन ऑफ मेयर सिंह जी ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਕਿਸੇ ਨੇ ਵੀ ਅਫਰਟ ਲੈ ਕੇ ਜਾਣਾ ਨਹੀਂ ਹੈ ਇੱਕ ਗਰੁੱਪ ਤੋਂ ਕਰਵਾਣੀ ਹੈ ਸੋ ਕਿਰਪਾ ਕਰਕੇ ਸਾਰੇ ਆਪਣੀ ਹਾਜ਼ਰੀ ਬਰਕਰਾਰ ਰੱਖਿਓ ਦਵਿੰਦਰ ਸਿੰਘ son of ਕੁਲਦੀਪ ਸਿੰਘ ਜੀ ਨਰੋਤਮ ਸਿੰਘ son of ਸਰਦਾਰ ਸਿੰਘ ਜੀ ਨਰੇਂਦਰ ਸਿੰਘ son of ਜਮਲ ਸਿੰਘ ਜੀ ਨੀਰੇ ਸਿੰਘ son of ਕਰਤਾਰ ਸਿੰਘ ਜੀ नीरज गुप्ता सन ऑफ नरोतम चंद जी सिंह सन ऑफ जगदेव सिंह जी बलवीर सन ऑफ पूरन सिंह जी बादल सिंह सन ऑफ रघुवीर सिंह जी रणदीप सिंह सन ऑफ बलदेव जी रमन सिंह सन ऑफ हजर सिंह जी ਰਾਜਕੁਮਾਰੀ ਪਤਨੀ ਰਮੇਸ਼ ਕੁਮਾਰ ਲਾਲ ਸਿੰਘ ਸਨ ਆਫ ਹਰੀ ਸਿੰਘ ਦੀ ਨੀਰਜ ਗੁਪਤਾ ਨਰੋਤਮ ਚੰਦ ਜੀ ਪ੍ਰਦੀਪ ਸਿੰਘ ਸਨ ਆਫ ਜਗਦੇਵ ਸਿੰਘ ਬਲਬੀਰ ਸਿੰਘ ਸਨ ਆਫ ਪੂਰਨ ਸਿੰਘ बादल सिंह सन ऑफ रघबीर सिंह रणदीप सिंह सन ऑफ बलदेव सिंह जी रमन सिंह सन ऑफ हाजर सिंह जी राजकुमारी पत्नी रमेश कुमार जी लाल सिंह सन ऑफ हरी सिंह जी विशाल सिंह सन ऑफ अंग्रेज सिंह जी सुखदेव सिंह सन ऑफ शंकर सिंह जी

शेर सिंह सन ऑफ हमाल सिंह सुरेंद्र सिंह सन ऑफ महिंद्र सिंह जी उत्तम सिंह ऑफ खुशाल सिंह जी करतार सिंह सन ऑफ भूरी सिंह जी करैल सिंह सन ऑफ सरदार सिंह जी देवी सिंह सन ऑफ मुख्त्यार सिंह जी जोत सिंह ऑफ मुखतिया सिंह जी

ਇਸ਼ੋਰੀ ਲਾਲ ਜਿਹੜੇ ਹੱਥ ਦਾ ਉਹ ਕੋਈ ਨਹੀਂ ਹੈ ਕਰਤਾਰ ਸਿੰਘ ਕਰਤਾਰ ਸਿੰਘ ਜਿਹੜੇ ਆਪੇ ਇਸ਼ੋਰੀ ਲਾਲ ਦਾ ਕੋਈ ਨਹੀਂ ਹੈ ਹਾਂਜੀ ਕਰਨਲ ਸਿੰਘ ਜੀ ਕਰਨਲ ਸਿੰਘ ਸਰਦਾਰ ਸਿੰਘ ਬਲਕਾਰ ਦਾ ਨਾਮ ਨਹੀਂ ਪੜਿਆ ਹੁਣ ਹਾਂਜੀ ਬਲਕਾਰ ਸਿੰਘ ਦਾ ਨਾਮ ਹੈ ਕਿਹੜੀ ਜਗ੍ਹਾ ਤੋਂ ਹਨਿਆਲ ਦਾ ਮੈਂ ਤਾਂ ਸਾਰੇ ਨਾਮ ਬੋਲ ਦਿੱਤੇ ਬਲਕਾਰ ਸਿੰਘ ਜੋਤ ਸਿੰਘ ਬਕਰਜਨ ਚੰਨ ਬਲਕਾਰ ਪਟਵਾਰ ਜੀ सुनीत सिंह नाम बोल रहे हो तेरी सुनित सिंह जी सन ऑफ